ਸਰਕਾਰੀ ਅਤੇ ਪ੍ਰਸ਼ਾਸਨ ਦੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦੇਣਗੀਆਂ ਤੁਹਾਡੀ ਸਕਰੀਨ ਤੇ ਦਿਖਾਈ ਦੇ ਰਹੀਆਂ ਇਹ ਤਸਵੀਰਾਂ। ਅਜਿਹਾ ਇਸ ਲਈ ਕਿਉਂਕਿ ਬੀਤੇ ਕੱਲ੍ਹ ਹੀ ਮੁੱਖ ਮੰਤਰੀ ਕੈਪਟਨ ਵੱਲੋਂ ਸੂਬੇ ਦੇ ਵਿੱਚ ਕਰੋਨਾ ਲਾਕਡਾਊਨ ਨੂੰ ਲੈ ਕੇ ਜੋ ਨਵੇਂ ਨਿਰਦੇਸ਼ ਜਾਰੀ ਕੀਤੇ ਗਏ ਸੀ, ਉਹਨਾਂ ਮੁਤਾਬਿਕ ਪੰਜਾਬ ਦੇ ਵਿੱਚ ਬਾਹਰੋਂ ਬੱਸ, ਰੇਲ ਜਾਂ ਹਵਾਈ ਸਫ਼ਰ ਰਾਹੀਂ ਦਾਖਲ ਹੋਣ ਵਾਲੇ ਲੋਕਾਂ ਕੋਲ 72 ਘੰਟੇ ਵਿੱਚ ਹੋਈ ਕਰੋਨਾ ਰਿਪੋਰਟ ਜਾਂ ਵੈਕਸੀਨੇਸ਼ਨ ਸਰਟੀਫਿਕੇਟ ਹੋਣਾ ਲਾਜ਼ਮੀ ਹੈ, ਨਹੀਂ ਤਾਂ ਕਿਸੇ ਨੂੰ ਵੀ ਸੂਬੇ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਪਰ ਇੱਥੇ ਤਾਂ ਇਸ ਦੇ ਬਿਲਕੁਲ ਉਲਟ ਹੋ ਰਿਹਾ ਹੈ। ਦੱਸ ਦਈਏ ਕਿ ਇਹ ਤਸਵੀਰਾਂ Ludhiana ਦੀ ਰੇਲਵੇ ਸਟੇਸ਼ਨ ਦੀਆਂ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਰੇਲਵੇ ਦੇ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਬਿਨਾਂ ਕਿਸੇ ਜਾਂਚ ਤੋਂ ਪਲੇਟਫਾਰਮ ਦੇ ਅੰਦਰ ਦਾਖਲ ਹੁੰਦੇ ਸਾਫ਼ ਵੇਖ ਸਕਦੇ ਹੋ।
ਕਦੋਂ ਕਰਾਇਆ ਟੈਸਟ?
ਇਹ 24 ਤਰੀਕ ਨੂੰ ਨਾ, 24 ਨੂੰ, 28 ਨੂੰ।
28 ਤਰੀਕ ਨੂੰ ਇੱਥੇ ਕੋਈ ਟੈਸਟ ਰਿਪੋਰਟ
ਇੱਥੇ ਚੈੱਕ ਕੀਤਾ ਸਰ?
ਨਹੀਂ, ਟ੍ਰੇਨ ਤਾਂ ਕੋਈ ਨਹੀਂ ਚੈੱਕ ਕੀਤਾ।
ਮੰਗੀ? ਇੱਥੇ
ਇੱਥੇ ਕੁਛ ਨਹੀਂ, ਲੁਧਿਆਣੇ ਪਹੁੰਚੇ ਹੋ, ਕਿਸੇ ਨੇ ਨਹੀਂ
ਨਹੀਂ, ਇੱਥੇ ਕੋਈ ਨਹੀਂ ਕੀਤਾ।
ਠੀਕ ਹੈ।
ਵੀਨਾ ਸ਼ਰਮਾ।
ਤੇ ਤੁਸੀਂ ਕਿੱਥੋਂ ਆਏ ਸੀ?
ਪਠਾਨਕੋਟ।
ਅੱਛਾ, ਪਠਾਨਕੋਟ ਤੋਂ ਆਏ ਹੋ?
ਹਾਂਜੀ।
ਕੋਈ ਤੇ ਮੰਗੀ ਰਿਪੋਰਟ ਮੰਗੀ ਕਰੋਨਾ ਦੀ ਰਿਪੋਰਟ?
ਨਹੀਂ, ਕਿਸੇ ਨੇ ਕੁਛ ਨਹੀਂ ਮੰਗਿਆ।
ਤੁਸੀਂ ਲੁਧਿਆਣੇ ਪਹੁੰਚੇ ਹੋ, ਕਿਸੇ ਨੇ ਨਹੀਂ checking ਕੀਤੀ?
ਨਹੀਂ, ਕਿਸੇ ਨੇ।
ਸਟੇਸ਼ਨ ਡਾਇਰੈਕਟਰ ਤੋਂ ਪਰਮਿਸ਼ਨ ਲੈ ਲਓ ਜਾ ਕੇ।
ਸਰ, ਕਿਸ ਚੀਜ਼ ਦੀ?
ਕਿ ਸਟੇਸ਼ਨ ਦੇ ਅੰਦਰ ਜਾਣਾ ਤੁਸੀਂ।
ਅਸੀਂ ਅੰਦਰ ਨਹੀਂ ਜਾਣਾ, ਅਸੀਂ ਬਾਈਟ
ਉਹਦੇ ਲਈ ਬਾਈਟ ਤੁਹਾਨੂੰ ਸਟੇਸ਼ਨ ਡਾਇਰੈਕਟਰ ਲੁਧਿਆਣਾ ਦੇਣਗੇ।
ਨਹੀਂ, ਅਸੀਂ ਤਾਂ ਇੱਥੇ ਖੜੇ, ਤੁਸੀਂ ਰੋਕ ਰਹੇ ਹੋ।
ਉਹ ਸਟੇਸ਼ਨ ਡਾਇਰੈਕਟਰ ਤੁਹਾਨੂੰ ਲੁਧਿਆਣਾ ਦੇਣਗੇ।
ਤੁਸੀਂ ਡਾਇਰੈਕਟਰ ਦੀ ਗੱਲ ਕਰ ਰਹੇ ਹੋ, ਤੁਸੀਂ ਡਾਇਰੈਕਟਰ ਨੂੰ ਮਿਲਣ ਦੀ ਗੱਲ ਕਰੋ। ਤੁਸੀਂ ਕਹਿੰਦੇ ਦੂਰ ਹੋ ਕੇ ਖੜੋ, ਬਾਹਰ ਚਲੋ।
ਤੇ ਤੁਸੀਂ ਆਪ ਨਹੀਂ, ਤੁਸੀਂ ਡਿਸਟੈਂਸ ਨਹੀਂ ਮੇਨਟੇਨ ਕਰ ਰਹੇ ਹੋ ਸਰ, ਤੁਸੀਂ ਡਿਸਟੈਂਸ ਨਹੀਂ ਮੇਨਟੇਨ ਕਰ ਰਹੇ ਹੋ, ਤੁਸੀਂ ਕੋਵਿਡ ਦੀ ਗਾਈਡਲਾਈਨ ਫੋਲੋ ਨਹੀਂ ਕਰ ਰਹੇ ਹੋ, ਤੁਸੀਂ ਕੋਵਿਡ ਦੀ ਗਾਈਡਲਾਈਨ ਫੋਲੋ ਨਹੀਂ ਕਰ ਰਹੇ ਹੋ। ਅਸੀਂ ਅਰੇ ਗੈਪ ਤੇ ਖੜੇ ਨੇ।
ਤੁਹਾਡੇ ਪਰਸਨ ਤੇ ਸਾਡੇ ਕੋਲ ਸ਼ੋਰਟਸ ਹੈਗੇ ਨੇ।
ਠੀਕ ਹੈ, ਤੁਸੀਂ ਅੰਦਰ ਨਹੀਂ ਜਾ ਸਕਦੇ, ਤੁਸੀਂ ਅੰਦਰ ਨਹੀਂ ਜਾ ਸਕਦੇ, ਤੁਸੀਂ ਅੰਦਰ ਨਹੀਂ ਜਾ ਸਕਦੇ।
ਐਕਸ਼ਨ ਲਓਗੇ ਸਰ?
ਤੁਸੀਂ ਸਟੇਸ਼ਨ ਡਾਇਰੈਕਟਰ ਨੂੰ ਮਿਲੋਗੇ, ਤੁਸੀਂ ਸਟੇਸ਼ਨ ਡਾਇਰੈਕਟਰ ਨੂੰ ਮਿਲੋਗੇ।
ਆਪਣੇ ਐਕਸ਼ਨ ਆਪਣੇ ਸਟਾਫ ਦੇ ਐਕਸ਼ਨ ਲਓਗੇ ਸਰ?
ਯਾਰ ਬੁਲਾਣਾ ਆਰਪੀਐਫ ਵਾਲਿਆਂ ਨੂੰ ਯਾਰ। ਤੁਸੀਂ ਮਤਲਬ ਤੁਸੀਂ ਕੋਵਿਡ ਦੀ ਤੁਸੀਂ ਗਾਈਡਲਾਈਨ ਫੋਲੋ ਨਹੀਂ ਕਰੋਗੇ, ਤੁਸੀਂ ਕੋਵਿਡ ਦੀ ਗਾਈਡਲਾਈਨ ਫੋਲੋ ਨਹੀਂ ਕਰੋਗੇ, ਤੁਸੀਂ ਕੋਵਿਡ ਦੀ ਗਾਈਡਲਾਈਨ ਫੋਲੋ ਨਹੀਂ ਤੁਸੀਂ ਮੇਰੇ ਨੇੜੇ ਕਰ ਰਹੇ ਹੋ ਯਾਰ ਇਹਨੂੰ।
ਅਸੀਂ ਬਾਅਦ ਤਾਂ ਹੁਣ
ਤੇ ਫਿਰ ਤੁਸੀਂ ਪਿੱਛੇ ਹਟ ਜਾਓ ਨਾ, ਤੁਸੀਂ ਪਹਿਲਾਂ ਪਰਮਿਸ਼ਨ ਲਓ ਸਟੇਸ਼ਨ ਡਾਇਰੈਕਟਰ ਤੋਂ।
Ludhiana ਤੋਂ ਬਿਊਰੋ ਰਿਪੋਰਟ, SMZ news.